ਕੁੱਲ ਪੰਜਾਹ ਹਜ਼ਾਰ ਰੁਪਈਏ ਦਾ ਰੂਟਾਵੀਟਰ ਲੈ ਜਾਓ ਜਿਹੜੇ ਵੀਰ ਨੂੰ ਲੋੜ ਹੈ, ਬਹੁਤ ਵਧੀਆ ਚੱਲਦਾ ਵੀਰੇ, ਪੂਰਾ ਬੈਸਟ, ਜਮਾ ਨਵੇਂ ਵਰਗਾ ਸੁਪਰ ਸੀਡਰ ਕੁੱਲ ਅੱਸੀ ਹਜ਼ਾਰ ਚ ਲੈ ਜਾਓ। ਬਲੇਡ ਚੈੱਕ ਕਰੋ ਵੀਰੇ, ਜਮਾ ਨਵੇਂ।
ਹਾਂਜੀ ਦੋਸਤੋ, ਸਾਡੇ G and B YouTube channel ਤੇ ਤੁਹਾਡਾ ਸਵਾਗਤ ਹੈ ਜੀ। ਬਣੇ ਰਹੋ ਫੁੱਲ ਵੀਡੀਓ ਦੇ ਨਾਲ, ਪੂਰੀ ਵੀਡੀਓ ਜ਼ਰੂਰ ਦੇਖਿਓ, ਜ਼ਿਮੀਂਦਾਰ ਭਰਾਵਾਂ ਦੇ ਬਹੁਤ ਕੰਮ ਦੀ ਹੈ। ਤੁਹਾਨੂੰ ਸੁਪਰ ਸੀਡਰਾਂ ਬਾਰੇ, ਹਰੇਕ ਚੀਜ਼ ਸਬਸਿਡੀ ਬਾਰੇ, ਲੇਜ਼ਰ ਕਰਾਹਾਂ ਬਾਰੇ, ਰੀਪਰਾਂ ਬਾਰੇ ਸਾਰੇ ਕਾਸੇ ਦੀ ਜਾਣਕਾਰੀ ਦਿੱਤੀ ਜਾਊਗੀ। ਤੁਸੀਂ ਸਾਡੇ ਤੋਂ ਖਰੀਦ ਵੀ ਸਕਦੇ ਹੋ ਵੀਰੇ, ਕੋਈ ਵੀ ਖੇਤੀ ਦਾ ਸੰਦ ਲੈਣਾ ਬਹੁਤ ਜਾਇਜ਼ ਰੇਟ ਦੇ ਵਿੱਚ। ਆਪਣਾ ਐਡਰੈਸ ਹੈ ਜੀ ਪਿੰਡ ਘੋੜੇਨਬ, ਜ਼ਿਲ੍ਹਾ ਸੰਗਰੂਰ। ਸਕਰੀਨ ਦੇ ਉੱਤੇ ਸਾਡਾ ਨੰਬਰ ਹੈ, ਠੀਕ ਹੈ ਜੀ। ਕਿਸੇ ਕੋਈ ਵੀ ਆਈਟਮ ਤੁਸੀਂ ਸਕਰੀਨ ਆਪਣਾ ਲੈ ਸਕਦੇ ਹੋ ਸਾਡੇ ਤੋਂ। ਪੰਦਰਾਂ ਰੁਪਏ ਕਿਲੋਮੀਟਰ ਤੁਹਾਡੇ ਘਰੇ ਗੱਡੀ ਦਾ ਕਿਰਾਇਆ ਲੱਗੂਗਾ। ਹਰੇਕ ਸੰਦ ਤੁਹਾਡੇ ਘਰੇ ਵੀ ਪਹੁੰਚਾ ਦਾਂਗੇ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ ਸਾਡੇ ਤੋਂ। ਤੇ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਪੂਰੀ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੇ ਸਾਡੇ YouTube channel ਤੇ ਜੀ ਐਂਡ ਬੀ ਘੋੜੇ ਨਾਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਵੀਰੇ ਤੁਹਾਨੂੰ ਸੁਪਰ ਸੀਡਰਾਂ ਦੀ ਵੀਡੀਓ ਦਿਖਾਵਾਂਗੇ ਆਪਾਂ। ਜਿੰਨਾ ਵੀਰਾਂ ਨੇ ਸੁਪਰ ਸੀਡਰ ਲੈਣੇ ਨੇ ਉਹਨਾਂ ਵਾਸਤੇ ਬਹੁਤ ਵਧੀਆ ਜਾਣਕਾਰੀ ਹੈ ਵੀਰੇ। ਤੇ ਬਹੁਤ ਸਾਰੇ ਆਪਣੇ ਕੋਲੇ ਸੁਪਰ ਸੀਡਰ ਨੇ ਜਿੰਨਾ ਵੀਰਾਂ ਨੇ ਲੈਣੇ ਨੇ, ਠੀਕ ਹੈ ਜੀ। ਬਹੁਤ ਬਾਈ ਸਬਸਿਡੀਆਂ ਦੀ ਵੇਟ ਕਰ ਰਹੇ ਨੇ, ਕੋਈ ਸਬਸਿਡੀ ਭਰ ਰਹੇ ਨੇ, ਠੀਕ ਹੈ ਵੀਰੇ। ਤੁਸੀਂ ਬਾਹਲਾ ਸਬਸਿਡੀਆਂ ਦੇ ਚੱਕਰ 'ਚ ਨਾ ਪਾਓ, ਕਿਉਂ ਸਬਸਿਡੀ ਵੀਰੇ ਸਾਰਿਆਂ ਨੂੰ ਨਹੀਂ ਨਿਕਲਦੀ, ਠੀਕ ਹੈ ਜੀ। ਆਪਣਾ ਹੁਣ ਸਬਸਿਡੀ ਜਿਹੜੀ ਸਰਕਾਰ ਕੱਢ ਰਹੀ ਹੈ, ਡਰਾ ਕੱਢ ਰਹੀ ਹੈ, ਠੀਕ ਹੈ ਵੀਰੇ, ਉਹ ਬਹੁਤ ਘੱਟ ਨਿਕਲ ਰਹੀਆਂ ਨੇ। ਫਿਰ ਬਾਅਦ ਚ ਆ ਕੇ ਐਂਡ ਤੇ ਤੁਹਾਨੂੰ ਸੁਪਰ ਸੀਡਰ ਵੀ ਕੋਈ ਚੱਜ ਦੇ ਨਹੀਂ ਮਿਲਦੇ ਹੈਗੇ, ਉਦੋਂ ਨੂੰ ਪੁਰਾਣੇ ਵੀ ਵਿਕ ਬੁੱਕ ਜਾਂਦੇ ਨੇ। ਨਵਾਂ ਹਰੇਕ ਤੋਂ ਵੀਰੇ ਢਾਈ ਤਿੰਨ ਲੱਖ ਦਾ ਲਿਆ ਨਹੀਂ ਜਾਂਦਾ, ਠੀਕ ਹੈ ਜੀ। ਤੁਸੀਂ ਇਸ ਕਰਕੇ ਜੇ ਕਿਸੇ ਵੀਰਾਂ ਨੇ ਸੁਪਰ ਸੀਡਰ ਲੈਣੇ ਨੇ, ਤੁਸੀਂ ਇਹ ਚੈੱਕ ਕਰੋ ਵੀਰੇ, ਠੀਕ ਹੈ। ਸੁਪਰ ਸੀਡਰ ਆਪਣੇ ਤੋਂ ਲੈ ਜਾਓ, ਇੱਧਰ ਦਿਖਾ ਦਿਓ ਵੀਰੇ। ਸਬਸਿਡੀਆਂ ਦੀ ਵੇਟ ਨਾ ਕਰੋ, ਤੁਸੀਂ ਇੱਕ ਵਾਰ ਸੁਪਰ ਸੀਡਰ ਲੈ ਜਾਓ। ਹਾਂ, ਤੁਸੀਂ ਸਬਸਿਡੀ ਭਰ ਜ਼ਰੂਰ ਦਿਓ ਵੀਰੇ। ਜੇ ਤੁਹਾਡੀ ਸਬਸਿਡੀ ਆ ਵੀ ਗਈ ਹੈ, ਇੱਧਰ ਦਿਖਾ ਦਿਓ ਜੀ, ਠੀਕ ਹੈ, ਤਾਂ ਤੁਹਾਡਾ ਜਿੰਨੇ ਦਾ ਤੁਸੀਂ ਲੈ ਕੇ ਜਾਓਗੇ ਉਨੇ ਦਾ ਹੀ ਸੁਪਰ ਸੀਡਰ ਵਿਕ ਜਾਣਾ, ਠੀਕ ਹੈ ਜੀ, ਸੀਜ਼ਨ ਤੋਂ ਪਹਿਲਾਂ। ਹਾਂ, ਸੀਜ਼ਨ ਤੋਂ ਬਾਅਦ ਦਾ ਨਹੀਂ ਪਤਾ ਹੁੰਦਾ ਹਨਾ ਵੀਰੇ ਕਿੰਨੇ ਦਾ ਇਹ ਰਹੂਗਾ ਕਿੰਨੇ ਦਾ ਨਾ, ਠੀਕ ਹੈ। ਸੀਜ਼ਨ ਤੋਂ ਬਾਅਦ ਆਪਣਾ ਮਤਲਬ ਪਹਿਲਾਂ ਤੁਸੀਂ ਜਿੰਨੇ ਦਾ ਲੈ ਕੇ ਜਾਓਗੇ ਉਨੇ ਦਾ ਹੀ ਤੁਹਾਡਾ ਸੁਪਰ ਸੀਡਰ ਵਿਕ ਜੂਗਾ, ਬਲਕਿ ਅਸੀਂ ਵੀ ਵੇਚ ਦਾਂਗੇ ਵੀਰੇ ਜਿੰਨੇ ਦਾ ਤੁਸੀਂ ਸੁਪਰ ਸੀਡਰ ਲੈ ਕੇ ਜਾਓਗੇ। ਇੱਧਰ ਤੁਸੀਂ ਪਹਿਲਾਂ ਸੁਪਰ ਸੀਡਰਾਂ ਤੇ ਨਿਗਾਹ ਮਾਰ ਲਓ ਵੀਰੇ, ਬਹੁਤ ਸਾਰੇ ਜ਼ਿਆਦਾ ਆਪਣੇ ਕੋਲੇ ਬਹੁਤ ਗਿਣਤੀ ਦੇ ਵਿੱਚ ਸੁਪਰ ਸੀਡਰ ਨੇ, ਠੀਕ ਹੈ ਜੀ। ਤੁਹਾਨੂੰ ਐ ਨਹੀਂ ਹੈਗਾ ਵੀ ਆਇਆਂ ਨੂੰ ਮੁੜਨਾ ਪਊਗਾ। ਸੱਤ ਅੱਠ ਨੌ ਜਿੰਨੇ ਵੀ ਦਸ ਫੁੱਟਾ ਜਿਹੜਾ ਵੀ ਚਾਹੀਦਾ ਯਾਰ, ਠੀਕ ਹੈ ਜੀ, ਟੌਪ ਟੌਪ ਦੇ ਸੁਪਰ ਸੀਡਰ ਤੁਹਾਨੂੰ ਮਿਲ ਜਾਣਗੇ। ਜਗਜੀਤ ਦਾ, ਲੈਂਡ ਫੋਰਸ ਦਾ, ਮੈਸ਼ੀਓ ਦਾ, ਜਿਹੜਾ ਮਰਜ਼ੀ ਯਾਰ ਤੁਸੀਂ ਜਿਹੜੀ ਮਰਜ਼ੀ ਕੁਆਲਿਟੀ ਦਾ ਲੈ ਲਿਓ। ਵੈਸੇ ਆਪਣੇ ਕੋਲੇ ਤਕਰੀਬਨ ਸਾਰੇ ਸੰਦ ਹੁੰਦੇ ਨੇ, ਠੀਕ ਹੈ ਜੀ, ਜਿਹੜਾ ਮਰਜ਼ੀ ਲੈ ਲਿਓ, ਹਰੇਕ ਚੀਜ਼ ਆਪਣੇ ਕੋਲੇ ਮਿਲ ਜਾਂਦੀ ਹੈ। ਤੇ ਪਲਾਂਟਰ ਵਗੈਰਾ ਲੈਣਾ, ਕੋਈ ਮੱਕੀ ਵਾਲਾ ਗ੍ਰਾਈਂਡਰ ਵਗੈਰਾ ਲੈਣਾ, ਹਰੇਕ ਚੀਜ਼ ਆਪਣੇ ਕੋਲੇ ਮਿਲ ਜਾਂਦੀ ਹੈ। ਤੇ ਤੁਸੀਂ ਇਹ ਚੈੱਕ ਕਰੋ ਵੀਰੇ, ਨਵੇਂ ਨਵੇਂ ਵੀ ਸੁਪਰ ਸੀਡਰ ਹੈਗੇ ਆਪਣੇ ਕੋਲੇ, ਜਿਵੇਂ ਆ ਫਾਰਮ ਹੈੱਡ ਦੇ ਨੇ, ਠੀਕ ਹੈ ਜੀ। ਮੰਨ ਲਓ ਜੇ ਕਿਸੇ ਨੇ ਰੋਟਾਵੀਟਰ ਲੈਣਾ, ਰੋਟਾਵੀਟਰ ਵੀ ਆਪਣੇ ਕੋਲੇ ਨਵੇਂ ਨੇ। ਇੱਕ ਆ ਮੈਸ਼ੀਓ ਦਾ ਆਪਣੇ ਕੋਲੇ ਪਲਾਂਟਰ ਖੜਿਆ ਵੀਰੇ, ਜੇ ਕਿਸੇ ਨੇ ਪਲਾਂਟਰ ਲੈਣਾ, ਜਮਾਂ ਨਵੇਂ ਵਰਗੇ ਪੈਰ ਨੇ, ਪਲਾਂਟਰ ਵੀ ਮਿਲ ਜੂਗਾ, ਜਿਹੜੇ ਦੀ ਕੀਮਤ ਛੇ ਲੱਖ ਰੁਪਈਆ ਨਵੇਂ ਦੀ ਹੈ, ਠੀਕ ਹੈ ਜੀ। ਇਹ ਤੁਹਾਨੂੰ ਪਲਾਂਟਰ ਮਿਲ ਜੂਗਾ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਏ ਦਾ, ਠੀਕ ਹੈ ਜੀ। ਤੇ ਬਹੁਤ ਹਰੇਕ ਚੀਜ਼ ਆਪਣੇ ਕੋਲੇ ਮਿਲਦੀ ਹੈ ਖੇਤੀ ਦੀ, ਬਹੁਤ ਠੀਕ ਰੇਟ ਤੇ ਦੇ ਦਿੰਨੇ ਆ ਯਾਰ ਆਪਾਂ, ਠੀਕ ਹੈ ਜੀ।
ਤੇ ਆਪਣੇ ਕੋਲੇ ਆ ਨਵੇਂ ਆਹ ਪਏ ਨੇ ਵੀਰੇ ਸ਼ਕਤੀਮਾਨ ਦੇ ਪੋਡਕਾਸਟ ਜਿਹੜੇ ਰੇਹ ਖਣਿਆਣ ਵਾਲੇ ਨੇ, ਠੀਕ ਹੈ ਜੀ। ਇਹ ਤੁਹਾਨੂੰ ਤਰਤਾਲੀ ਚੁਤਾਲੀ ਹਜ਼ਾਰ ਰੁਪਏ ਦਾ ਬਿਲਕੁਲ ਨਵਾਂ ਫਰੈਸ਼ ਬਿੱਲ ਕੱਟ ਕੇ ਦੇ ਦਾਂਗੇ। ਗ੍ਰਾਈਂਡਰ ਲੈਣੇ ਨੇ ਜਿਨ੍ਹਾਂ ਵੀਰਾਂ ਨੇ ਮੱਕੀ ਵਾਲੇ, ਠੀਕ ਹੈ ਜੀ, ਗ੍ਰਾਈਂਡਰ ਮਿਲ ਜਾਣਗੇ। ਤੁਸੀਂ ਚੈੱਕ ਕਰੋ, ਬਿਲਕੁਲ ਨਵੇਂ ਨਵੇਂ ਵਰਗੇ ਗ੍ਰਾਈਂਡਰ ਨੇ ਜਿਹੜੇ ਤੁਹਾਨੂੰ ਇਹ ਬਹੁਤ ਘੱਟ ਰੇਟਾਂ 'ਚ ਦੇ ਦਾਂਗੇ, ਕੋਈ ਡੇਢ ਲੱਖ ਦਾ, ਕੋਈ ਸਵਾ ਦਾ, ਕੋਈ ਦੋ ਦਾ, ਜਿਹੇ ਜਿਹਾ ਮਤਲਬ ਚੀਜ਼ ਦੇ ਹਿਸਾਬ ਨਾਲ, ਠੀਕ ਹੈ ਜੀ। ਤੇ ਸੁਪਰ ਸੀਡਰ ਤੁਹਾਨੂੰ ਵੀਰੇ ਜਿਹੇ ਜਿਹਾ ਮਰਜ਼ੀ ਲੈ ਲਿਓ ਆਪਣੇ ਤੋਂ, ਨਵੇਂ ਨਵੇਂ ਸਾਰੇ ਤਰ੍ਹਾਂ ਦੇ ਆਪਾਂ ਤੁਹਾਨੂੰ ਸੁਪਰ ਸੀਡਰ ਦੇ ਦਾਂਗੇ, ਠੀਕ ਹੈ ਜੀ। ਤੇ ਇੱਕ ਵਾਰ ਆਪਣੇ ਨਾਲ ਕੰਟੈਕਟ ਜ਼ਰੂਰ ਕਰ ਲਿਓ, ਸਕਰੀਨ ਦੇ ਉੱਤੇ ਨੰਬਰ ਹੈ, ਠੀਕ ਹੈ ਜੀ। ਜਿਹੜੀ ਮਰਜ਼ੀ ਜਿਹੜਾ ਜਿਹੜੀ ਕਹੋਗੇ ਉਹੀ ਕੰਪਨੀ ਦਾ ਤੁਹਾਨੂੰ ਦੇ ਦਾਂਗੇ, ਠੀਕ ਹੈ। ਤੁਹਾਨੂੰ ਮੈਂ ਰੇਟਾਂ ਦਾ ਥੋੜਾ ਥੋੜਾ ਅੰਦਾਜ਼ਾ ਦੱਸ ਦਿੰਦਾ ਵੀਰੇ, ਤੁਸੀਂ ਇੱਕ ਵਾਰ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਜਿਵੇਂ ਕਿ ਜਿਹੜੀ ਤੁਹਾਨੂੰ ਅਗਲੀ ਵੀਡੀਓ ਆਊਗੀ ਤੇ ਉਹਦੇ ਵਿੱਚ ਤੁਹਾਨੂੰ ਰੇਟਾਂ ਦਾ ਪਤਾ ਲੱਗ ਸਕੇ, ਠੀਕ ਹੈ ਜੀ, ਵੀ ਕਿਹੜਾ ਸੁਪਰ ਸੀਡਰ ਕਿੰਨੇ ਦਾ, ਕਿਹੜਾ ਕਿੰਨੇ ਦਾ। ਜਿਵੇਂ ਤੁਸੀਂ ਆਹ ਸੁਪਰ ਸੀਡਰ ਚੈੱਕ ਚੈੱਕ ਕਰੋ, ਅਗਲੀ ਆਪਾਂ ਫੁੱਲ ਵੀਡੀਓ ਆਪਾਂ ਪਾਵਾਂਗੇ ਵੀਰੇ, ਉਹਦੇ ਵਿੱਚ ਆਪਾਂ ਸਾਰਿਆਂ ਦੀ ਡਿਟੇਲ, ਸਾਰਿਆਂ ਦਾ ਰੇਟ ਤੁਹਾਨੂੰ ਇਹਦੇ ਵਿੱਚ ਦੱਸਾਂਗੇ, ਠੀਕ ਹੈ ਜੀ। ਇਹ ਤੁਸੀਂ ਸੁਪਰ ਸੀਡਰ ਚੈੱਕ ਕਰੋ ਵੀਰੇ, ਤੇਈ ਮਾਡਲ ਹੈ, ਸੋਨਾਲੀਕਾ ਕੰਪਨੀ ਦਾ, ਡਿਸਕਾਂ ਵਾਲਾ ਸੁਪਰ ਸੀਡਰ ਹੈ ਵੀਰੇ, ਬਹੁਤ ਜ਼ਿਆਦਾ ਨਵਾਂ ਪਿਆ, ਬਹੁਤ ਜ਼ਿਆਦਾ ਸੋਹਣਾ ਪਿਆ, ਗੇਅਰ ਡਰਾਈਵ ਦੇ ਵਿੱਚ ਮਾਡਲ ਹੈ, ਦੋ ਹਜ਼ਾਰ ਤੇਈ ਮਾਡਲ ਹੈ, ਠੀਕ ਹੈ ਜੀ। ਤੁਸੀਂ ਚੈੱਕ ਕਰੋ ਕਟਿੰਗ ਤੇ ਦੋ ਹਜ਼ਾਰ ਜਿਹੜਾ ਵੀਰੇ ਆਪਾਂ ਤੁਹਾਨੂੰ ਮਾਡਲ ਕਹਿ ਦਾਂਗੇ ਉਸੇ ਦੀ ਆਪਣੀ ਗਰੰਟੀ ਹੋਊਗੀ। ਹਾਂ, ਜਿੰਨਾ ਮਾਡਲ ਕਹਤਾ ਉਹਦੀ ਫੁੱਲ ਗਰੰਟੀ ਹੈ, ਤੁਹਾਡੇ ਘਰੇ ਜਾ ਕੇ ਵੀ ਗਰੰਟੀ ਹੈ। ਜੇ ਕੋਈ ਉਹਨੂੰ ਦੋ ਹਜ਼ਾਰ ਬਾਈ ਬੂਈ ਸਾਬਤ ਕਰ ਦੇ, ਫ੍ਰੀ ਦੇ ਦਾਂਗੇ ਆਪਾਂ, ਠੀਕ ਹੈ ਜੀ। ਜਿਹੜਾ ਵੀ ਮਾਡਲ ਕਹਾਂਗੇ ਉਹੀ ਹੋਊਗਾ। ਤੇ ਗੱਡੀ ਗੱਡੀ ਵਗੈਰਾ ਦਾ ਸਾਰੇ ਕਾਹੇ ਦਾ ਪ੍ਰਬੰਧ, ਠੀਕ ਹੈ ਜੀ, ਪਹੁੰਚਦਾ ਆਪਣੇ ਕੋਲੇ ਹੈਗਾ। ਤੁਸੀਂ ਮਤਲਬ ਘਰੇ ਬੈਠੇ ਹੀ ਮੰਗਵਾ ਸਕਦੇ ਹੋ। ਸਾਨੂੰ ਸੁਪਰ ਸੀਡਰ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ WhatsApp ਤੇ ਭੇਜ ਦਿਓ, ਤੁਹਾਨੂੰ ਇਹ ਮਤਲਬ ਸੁਪਰ ਸੀਡਰ ਤੁਹਾਡੇ ਘਰੇ ਵੀ ਪਹੁੰਚਦਾ ਕਰ ਦਾਂਗੇ। ਪੰਦਰਾਂ ਰੁਪਏ ਪਰ ਕਿਲੋਮੀਟਰ ਅਪ ਡਾਊਨ ਦਾ ਕਿਰਾਇਆ ਲੱਗੂਗਾ, ਠੀਕ ਹੈ ਜੀ। ਜਿੱਥੇ ਮਰਜ਼ੀ ਮੰਗਾ ਲਿਓ, ਅੰਮ੍ਰਿਤਸਰ ਮੰਗਾਣਾ, ਯੂਪੀ, ਤਰਨਤਾਰਨ, ਜਿੱਥੇ ਵੀ ਤੁਸੀਂ ਮੰਗਾਣਾ। ਇਹ ਸੁਪਰ ਸੀਡਰ ਤੁਹਾਨੂੰ ਇੱਕ ਲੱਖ ਬਾਹਠ ਹਜ਼ਾਰ ਰੁਪਈਆਂ ਦਾ ਪੈ ਜਾਊਗਾ, ਬਹੁਤ ਸਾਫ਼ ਸੁਪਰ ਸੀਡਰ, ਠੀਕ ਹੈ ਜੀ। ਤੇ ਕੋਈ ਤੁਹਾਨੂੰ ਸਬਸਿਡੀ ਦੀ ਵੇਟ ਕਰਨ ਦੀ ਕਾਸੇ ਦੀ ਲੋੜ ਨਹੀਂ। ਤੇ ਅੱਗੇ ਆ ਦੇਖੋ ਜੀ, ਪੀਡੀਸੀ ਦਾ ਬਾਈ ਮਾਡਲ, ਦੋ ਹਜ਼ਾਰ ਬਾਈ ਮਾਡਲ ਹੈ, ਪੂਰਾ ਸਾਫ਼ ਸੋਹਣਾ ਸੋਹਣਾ ਪੀਸ ਹੈ ਜੀ ਇਹ ਵੀ। ਇਹ ਤੁਹਾਨੂੰ ਪਊਗਾ ਜੀ ਇੱਕ ਲੱਖ ਤੇ ਬਿਆਲੀ ਹਜ਼ਾਰ ਦਾ, ਅੱਠ ਫੁੱਟਾ ਡਿਸਕਾਂ ਵਾਲਾ ਮਾਡਲ ਵੀਰੇ, ਡਿਸਕਾਂ ਵਾਲਾ ਮਾਡਲ ਹੈ, ਅੱਠ ਫੁੱਟਾ, ਇੱਕ ਲੱਖ ਬਿਆਲੀ ਹਜ਼ਾਰ ਦਾ। ਜੇ ਤੁਸੀਂ ਸਬਸਿਡੀ ਤੇ ਨਵਾਂ ਵੀ ਲਓਗੇ ਤਾਂ ਵੀ ਤੁਹਾਨੂੰ ਇਦੋਂ ਮਹਿੰਗਾ ਹੀ ਪੈ ਜਾਊਗਾ ਵੀਰੇ, ਠੀਕ ਹੈ ਜੀ। ਤੇ ਅੱਗੇ ਦੇਖੋ ਨੌ ਫੁੱਟਾ ਪੁੰਨੀ ਦਾ, ਠੀਕ ਹੈ ਜੀ, ਡਿਸਕਾਂ ਵਾਲਾ ਮਾਡਲ ਹੈ, ਨੌ ਫੁੱਟਾ। ਜਿਹੜੇ ਬਾਈ ਫੋਰ ਬਾਈ ਫੋਰ ਟਰੈਕਟਰ ਵਾਲੇ ਨੇ, ਵੱਡੇ ਟਰੈਕਟਰ ਵਾਲੇ ਨੇ, ਉਹਨਾਂ ਦੇ ਮਤਲਬ ਵਰਤੋਂ ਚ ਆਊਗਾ। ਦੋ ਹਜ਼ਾਰ ਬਾਈ ਮਾਡਲ ਹੈ। ਹਾਂ, ਬਲੇਡ ਵੀਰੇ ਖਤਮ ਨੇ, ਜਿਹੜੀ ਚੀਜ਼ ਹੈਗੀ ਉਹ ਕਹਿ ਕੇ ਦੇਵਾਂਗੇ। ਬਲੇਡ ਪਵਾਣੇ ਨੇ ਕਿਸੇ ਨੇ ਪਵਾ ਕੇ ਵੀ ਲੈ ਸਕਦਾ, ਉਹ ਆਪਾਂ ਪਾ ਕੇ ਵੀ ਦੇ ਦਾਂਗੇ, ਖਰਚਾ ਅਗਲੇ ਦਾ ਲੱਗੂਗਾ। ਤੇ ਡਿਸਕਾਂ ਵਾਲਾ ਮਾਡਲ ਹੈ ਜੀ, ਚੈੱਕ ਕਰੋ, ਇੱਕ ਲੱਖ ਤੇ ਸੱਠ ਹਜ਼ਾਰ ਰੁਪਈਏ ਦਾ ਨੌ ਫੁੱਟਾ ਸੁਪਰ ਸੀਡਰ ਪੈ ਜਾਊਗਾ, ਬਾਈ ਮਾਡਲ, ਠੀਕ ਹੈ ਜੀ। ਤੇ ਅੱਗੇ ਆ ਗਿਆ ਵੀਰੇ ਇਹ ਭੋਡੇ ਕੰਪਨੀ ਦਾ, ਸੇਮ ਦਸ਼ਮੇਸ਼ ਮਲੇਰਕੋਟਲਾ ਦੇ ਉਹਤੇ ਬਣਿਆ ਹੋਇਆ ਸ਼ੇਪ ਤੇ, ਤੇ ਇਹ ਤੁਹਾਨੂੰ ਸਵਾ ਲੱਖ ਰੁਪਈਏ ਦਾ ਅੱਠ ਫੁੱਟਾ ਸੁਪਰ ਸੀਡਰ ਦੇ ਦਾਂਗੇ, ਡਿਸਕਾਂ ਵਾਲਾ ਮਾਡਲ ਹੈ, ਠੀਕ ਹੈ ਜੀ। ਬਹੁਤ ਸੋਹਣਾ ਮਾਡਲ ਹੈ ਵੀ, ਡਿਸਕਾਂ ਵਾਲਾ ਮਾਡਲ ਹੈ, ਕੁੱਲ ਸਵਾ ਲੱਖ ਦਾ।
ਤੇ ਅੱਗੇ ਲੈਂਡ ਫੋਰਸ ਆ ਗਿਆ ਜੀ ਬਾਈ ਮਾਡਲ, ਜਿਹੜੇ ਦੀ ਮਾਰਕੀਟ ਬਹੁਤ ਜ਼ਿਆਦਾ ਹੈ। ਬਾਈ ਮਾਡਲ ਹੈ, ਅੱਠ ਫੁੱਟ ਹੈ ਜੀ, ਲੇਜ਼ਰ ਕਟਿੰਗ ਦੇ ਵਿੱਚ ਹੈ, ਡਿਸਕਾਂ ਵਾਲਾ ਮਾਡਲ ਹੈ। ਡਿਸਕਾਂ ਡੁਸਕਾਂ ਚੈੱਕ ਕਰੋ ਵੀਰੇ। ਇਹ ਤੁਹਾਨੂੰ ਇੱਕ ਲੱਖ ਪਚੱਤਰ ਹਜ਼ਾਰ ਰੁਪਈਆਂ ਦਾ ਪੈ ਜਾਊਗਾ ਡਿਸਕ ਡਰਾਈਵ। ਜਿਹੜੇ ਵੀਰ ਕਹਿੰਦੇ ਨੇ ਤੁਹਾਨੂੰ ਰੇਟ ਜ਼ਿਆਦਾ ਲੱਗ ਰਿਹਾ, ਫੁੱਲ ਗਾਰੰਟੀ ਹੈ ਵੀਰੇ ਆਪਣੀ, ਰੇਟ ਜਿੱਥੋਂ ਮਰਜ਼ੀ ਟਰਾਈ ਕਰਕੇ ਆ ਜਾਓ, ਤੁਹਾਨੂੰ ਜਮਾਂ ਜਾਇਜ਼ ਰੇਟ ਦੇ ਵਿੱਚ ਸਾਡੇ ਕੋਲੋਂ ਚੀਜ਼ ਮਿਲੂਗੀ। ਤੇ ਆ ਗਹੀਰ ਦਾ ਚੈੱਕ ਕਰੋ ਵੀਰੇ, ਠੀਕ ਹੈ ਜੀ। ਤੇ ਇਹ ਹੈਗਾ ਜੀ ਬਾਈ ਮਾਡਲ, ਦੋ ਹਜ਼ਾਰ ਬਾਈ ਮਾਡਲ, ਅੱਠ ਫੁੱਟ ਹੈ ਜੀ, ਠੀਕ ਹੈ ਜੀ। ਇਹ ਤੁਹਾਨੂੰ ਇੱਕ ਲੱਖ ਬਿਆਲੀ ਹਜ਼ਾਰ ਦਾ ਪੈ ਜਾਊਗਾ, ਠੀਕ ਹੈ ਜੀ। ਬਹੁਤ ਇਹ ਵੀ ਵਧੀਆ ਪੀਸ ਹੈ। ਬਾਕੀ ਯਾਰ ਆਪਾਂ ਤੁਹਾਨੂੰ ਅੱਗੇ ਦਿਖਾਵਾਂਗੇ, ਠੀਕ ਹੈ। ਬਹੁਤ ਜ਼ਿਆਦਾ ਆਪਣੇ ਕੋਲੇ ਸੁਪਰ ਸੀਡਰ ਨੇ। ਜਿਵੇਂ ਮੰਨ ਲਓ ਇਹ ਵੀਹ ਮਾਡਲ ਹੈ, ਇਹ ਤੁਹਾਨੂੰ ਇੱਕ ਲੱਖ ਅਠਾਈ ਹਜ਼ਾਰ ਦਾ ਪੈ ਜਾਊਗਾ। ਕੁੱਲ ਇੱਕ ਲੱਖ ਅਠਾਈ ਹਜ਼ਾਰ ਦਾ ਇਹ ਪੈ ਜਾਊਗਾ। ਗੁਰਬਾਜ ਦਾ ਵੀਹ ਮਾਡਲ ਹੈ ਤੇ ਡਿਸਕ ਵਾਲਾ ਮਾਡਲ ਹੈ, ਠੀਕ ਹੈ ਜੀ। ਬਹੁਤ ਸਸਤੇ ਸਸਤੇ ਹੀ ਪਏ ਨੇ ਆਪਣੇ ਕੋਲੇ, ਜਿਹੇ ਜਿਹਾ ਮਰਜ਼ੀ ਲੈ ਲਿਓ। ਜੋਧਾ ਦਾ ਦੇਖੋ ਵੀਰੇ, ਬਹੁਤ ਸੋਹਣਾ ਪੀਸ ਹੈ ਡਿਸਕਾਂ ਵਾਲਾ, ਤੇ ਇੱਕ ਲੱਖ ਪੈਂਤੀ ਹਜ਼ਾਰ ਦਾ ਪੈ ਜਾਊਗਾ। ਇਹ ਵੀ ਬਹੁਤ ਸੋਹਣਾ ਹੈ। ਜਿਵੇਂ ਆ ਗੁਰਬਾਜ ਆ ਗਏ, ਜਿਹੜੀ ਮਰਜ਼ੀ ਉਹ ਚੋਂ ਲੈ ਲਓ। ਇਹ ਆਪਣੇ ਕੋਲ ਅੱਸੀ ਹਜ਼ਾਰ ਦਾ ਦਿੱਤਾ ਵੀਰੇ, ਕਿੰਨਾ ਸੋਹਣਾ ਸੀਗਾ ਮਤਲਬ ਬਲੇਡ ਬਲੂ। ਇਹਦੇ ਨਾਲ ਦੇ ਹੋਰ ਵੀ ਆਪਣੇ ਕੋਲੇ ਬਹੁਤ ਆ ਜਾਣਗੇ। ਕੁੱਲ ਅੱਸੀ ਅੱਸੀ ਹਜ਼ਾਰ ਚ ਤੁਹਾਨੂੰ ਸੁਪਰ ਸੀਡਰ ਮਿਲ ਜਾਣਗੇ, ਠੀਕ ਹੈ ਜੀ। ਇਹਦੇ ਨਾਲ ਦੇ ਜਿਵੇਂ ਆ ਦਸ ਵਾਲਾ ਮਾਡਲ ਹੈ ਜਗਜੀਤ ਦਾ, ਤੇ ਆਹ ਫਾਰਮ ਹੈਡ ਆ ਗਿਆ ਜੀ। ਹਰੇਕ ਕੰਪਨੀ ਲਗਭਗ ਸਾਰੇ ਨੌਂ ਫੁੱਟਾ। ਦੇਖੋ ਜਸਵੰਤ ਦਾ ਕਿੰਨਾ ਸੋਹਣਾ ਪੀਸ ਖੜਾ ਵੀਰੇ। ਤੇ ਹਰੇਕ ਕੰਪਨੀ 'ਚ ਜੈਂਗਲਰ ਮਾਡਲ ਦੇਖੋ ਵੀਰੇ, ਇਹ ਆਪਾਂ ਸੋਹਣੇ ਸੋਹਣੇ ਵੀ ਮਤਲਬ ਸਹੀ ਰੇਟਾਂ 'ਚ ਹੀ ਦਿੱਤੇ ਹੋਏ ਨੇ। ਹਰੇਕ ਕੰਪਨੀ ਦੀ ਚੀਜ਼ ਹਰੇਕ ਕੰਪਨੀ 'ਚ ਮਿਲ ਜੂਗਾ ਯਾਰ ਤੁਹਾਨੂੰ, ਠੀਕ ਹੈ ਜੀ। ਜਿਵੇਂ ਜਿਵੇਂ ਆਹ ਸੱਤ ਫੁੱਟ ਆ ਰਿਹਾ ਵੀਰੇ ਨੈਸ਼ਨਲ ਦਾ, ਠੀਕ ਹੈ ਜੀ। ਇਹ ਵੀ ਬਹੁਤ ਵਧੀਆ ਪੀਸ ਹੈ, ਇੱਕ ਲੱਖ ਬਿਆਲੀ ਹਜ਼ਾਰ ਦਾ। ਮਤਲਬ ਬਹੁਤ ਵਧੀਆ ਵਧੀਆ ਯਾਰ ਸੁਪਰ ਸੀਡਰ। ਤੁਹਾਨੂੰ ਨਾ ਇੱਕ ਫੁੱਲ ਵੀਡੀਓ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਅਗਲੇ ਉਹ 'ਚ ਤੁਹਾਨੂੰ ਸਾਰਿਆਂ ਦੇ ਰੇਟਾਂ ਦੀ ਡਿਟੇਲ ਦੇਵਾਂਗੇ, ਮਤਲਬ ਸਾਰੇ ਆਪਣਾ ਸੁਪਰ ਸੀਡਰਾਂ ਦੀ, ਠੀਕ ਹੈ ਜੀ। ਅੱਗੇ ਜਿਵੇਂ ਮੈਸ਼ੀਓ ਵਗੈਰਾ ਸਾਰੇ ਮਿਲ ਜਾਣਗੇ, ਸਾਰਿਆਂ ਦੀ ਤੁਹਾਨੂੰ ਡਿਟੇਲ ਦੇਵਾਂਗੇ, ਇਕੱਲੇ ਇਕੱਲੇ ਦਾ ਰੇਟ ਦੱਸਾਂਗੇ। ਤੇ ਜਦੋਂ ਮਰਜ਼ੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਆਪਣੀ ਨਾ ਇੰਸਟਾਗ੍ਰਾਮ ਤੇ ਆਈਡੀ ਬਣੀ ਹੋਈ ਹੈ, ਠੀਕ ਹੈ ਜੀ, ਜੀ ਐਂਡ ਬੀ ਆਪਣਾ ਘੋੜੇ ਨਾਮ ਦੇ ਨਾਂ ਤੇ ਜੀ ਬੀ ਭਰ ਕੇ ਤੁਹਾਨੂੰ ਤਿੰਨ ਚਾਰ ਆਈਡੀਆਂ ਨੇ ਆਪਣੀਆਂ, ਉਹ ਨਿਕਲ ਜਾਣਗੀਆਂ। ਉੱਤੇ ਤੁਸੀਂ ਆਪਣੀ ਫੁੱਲ ਵੀਡੀਓ ਆਪਣਾ ਰੋਜ਼ ਦੀ ਅਪਡੇਟ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਡੇਲੀ ਦੇ ਸੁਪਰ ਸੀਡਰ ਵੀਰੇ ਆਪਣੇ ਆਉਂਦੇ ਜਾਂਦੇ ਰਹਿੰਦੇ ਨੇ, ਮਤਲਬ ਪੰਜ ਸੱਤ ਸੁਪਰ ਸੀਡਰ ਆ ਗਏ, ਪੰਜ ਸੱਤ ਬਾਗੇ, ਮਤਲਬ ਡੇਲੀ ਦਾ ਵੀਰੇ। ਇਹ ਨਹੀਂ ਹੈਗਾ ਵੀ ਇਹ ਸੁਪਰ ਸੀਡਰ ਹੀ ਖੜੇ ਰਹਿਣਗੇ, ਇਹ ਤੋਂ ਬਿਨਾਂ ਹੋਰ ਬਹੁਤ ਜ਼ਿਆਦਾ ਨਵੇਂ ਮਤਲਬ ਸੁਪਰ ਸੀਡਰ ਮਿਲ ਜਾਣਗੇ, ਠੀਕ ਹੈ ਜੀ। ਤੇ ਇਹ ਕੰਮ ਚੱਲ ਰਿਹਾ, ਮਿੱਟੀ ਮੁੱਟੀ ਪੈ ਰਹੀ ਹੈ ਵੀਰੇ, ਹੋਰ ਜਗ੍ਹਾ ਮਤਲਬ ਸੰਦਾਂ ਵਾਸਤੇ ਆਪਾਂ ਕਵਰ ਕਰ ਰਹੇ ਹਾਂ। ਤੇ ਲੇਜ਼ਰ ਲੈਣੇ ਨੇ ਵੀਰੇ, ਲੇਜ਼ਰ ਵੀ ਮਿਲ ਜਾਣਗੇ, ਜਿਵੇਂ ਕਿ ਹੁਣ ਆਫ ਸੀਜ਼ਨ ਹੈ, ਬਹੁਤ ਜਾਇਜ਼ ਰੇਟ 'ਚ, ਠੀਕ ਹੈ ਜੀ। ਹੁਣ ਜਿਵੇਂ ਐਗਰੀਜ਼ੋਨ ਦਾ ਦੋ ਹਜ਼ਾਰ ਚੌਵੀ ਮਾਡਲ ਆ ਰਿਹਾ ਆਪਣੇ ਕੋਲੇ, ਠੀਕ ਹੈ ਜੀ। ਮਤਲਬ ਮਠਾੜੂ ਦਾ ਦੋ ਹਜ਼ਾਰ ਚੌਵੀ, ਜਿਹੜਾ ਮਰਜ਼ੀ ਲੈ ਲਿਓ ਵੀਰੇ, ਹਰੇਕ ਤਰ੍ਹਾਂ ਦੇ ਆਪਣੇ ਕੋਲੇ ਮਿਲ ਜਾਣਗੇ, ਠੀਕ ਹੈ ਜੀ। ਤੇ ਰੀਪਰ ਲੈਣੇ ਨੇ, ਰੀਪਰ ਬਹੁਤ ਜ਼ਿਆਦਾ ਖੜੇ ਨੇ ਆਪਣੇ ਕੋਲੇ। ਤੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਸਾਰਿਆਂ ਦੇ ਰੇਟ, ਸਾਰਿਆਂ ਦੀ ਡਿਟੇਲ ਦੇਵਾਂਗੇ ਵੀਰੇ, ਠੀਕ ਹੈ ਜੀ। ਤੇ ਹਰੇਕ ਚੀਜ਼ ਦੀ ਮਤਲਬ ਕੱਲੀ ਕੱਲੀ ਦਾ ਰੇਟ ਦੱਸ ਕੇ ਤੁਹਾਨੂੰ, ਮਤਲਬ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਘਰੇ ਤੁਸੀਂ ਆਉਣ ਦੀ ਵੀ ਲੋੜ ਨਹੀਂ, ਤੁਹਾਨੂੰ ਸਾਰਿਆਂ ਦੀ ਡਿਟੇਲ ਤੁਹਾਡੇ ਉਰੇ ਮਿਲ ਜੂਗੀ ਆਪਣਾ YouTube ਦੇ ਉੱਤੇ, ਠੀਕ ਹੈ ਜੀ। ਤੇ ਟਰਾਲੀਆਂ ਖੜੀਆਂ ਨੇ ਵੀਰੇ, ਟਰਾਲੀਆਂ ਦੇਖੋ ਤੁਸੀਂ, ਇਹ ਪੰਜਾਹ ਰੁਪਏ ਕਿਲੋ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਟਰਾਲੀਆਂ ਦੇ ਦਾਂਗੇ, ਠੀਕ ਹੈ। ਕਿਸੇ ਵੀ ਬਾਈ ਨੂੰ ਚਾਹੀਦੀਆਂ ਨੇ, ਇਹਨਾਂ ਦੇ ਵਿੱਚ ਮਤਲਬ ਇਹ ਜਾਲੀ ਵਾਲੀਆਂ ਟਰਾਲੀਆਂ ਨੇ, ਤੂੜੀ ਤਾਰਨ ਵਾਲਾ ਸਮਾਨ ਵੀ ਵਿੱਚ ਹੀ ਪਿਆ, ਠੀਕ ਹੈ ਜੀ। ਵਧੀਆ ਟਾਇਰ ਟੂਰ, ਟਾਇਰ ਵੀ ਬਹੁਤ ਵਧੀਆ ਨੇ, ਤੁਸੀਂ ਚੈੱਕ ਕਰੋ, ਦੇਖੋ ਵੀਰੇ। ਤੇ ਟਰਾਲੀਆਂ ਵਧੀਆ ਟਰਾਲੀਆਂ ਨੇ ਜੀ ਇਹ, ਠੀਕ ਹੈ ਜੀ। ਪੰਜਾਹ ਰੁਪਏ ਦੋ ਟਰਾਲੀਆਂ ਨੇ ਜਿਹੜੀਆਂ, ਇਹ ਪੰਜਾਹ ਰੁਪਏ ਕਿਲੋ ਦੇ ਹਿਸਾਬ ਨਾਲ। ਇਹ ਟਰਾਲੀ ਤੁਹਾਨੂੰ ਮਿਲ ਜੂਗੀ ਨੱਬੇ ਹਜ਼ਾਰ ਰੁਪਈਆਂ ਦੀ। ਇਹ ਵੀ ਬਹੁਤ ਵਧੀਆ, ਇਹ ਬਾਰਾਂ ਫੁੱਟੀ ਹੈ ਜੀ, ਬਿਨਾਂ ਜੈਕ ਤੋਂ ਟਰਾਲੀਆਂ ਨੇ। ਕੰਪਿਊਟਰ ਕਰਾ ਲੈਣੇ ਨੇ ਵੀਰੇ। ਆ ਜਿਵੇਂ ਬਕਟਾਂ ਨੇ, ਪੈਂਤੀ ਪੈਂਤੀ ਹਜ਼ਾਰ ਦੀਆਂ ਦੇ ਦਾਂਗੇ ਆਪਾਂ, ਠੀਕ ਹੈ ਜੀ। ਮਤਲਬ ਹਰੇਕ ਆਪਣੇ ਕੋਲੇ ਖੇਤੀ ਦਾ ਸੰਦ ਮਿਲ ਜਾਂਦਾ। ਤੁਸੀਂ ਆਪਣੇ ਆਪਣਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਵੀਰੇ, ਹਰੇਕ ਚੀਜ਼ ਆਪਣੇ ਕੋਲੋਂ ਮਿਲ ਜੂਗੀ। ਤੇ ਆਪਣੇ ਤੇ ਸਾਡੀ ਸਾਰੀ ਫੁੱਲ ਵੀਡੀਓ ਦੇਖਣ ਵਾਸਤੇ ਸਾਰੇ ਵੀਰਾਂ ਦਾ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਵੀਰੇ, ਠੀਕ ਹੈ ਜੀ, ਤਾਂ ਕਿ ਤੁਹਾਨੂੰ ਨਵੀਂ ਅਪਡੇਟ ਦਾ ਪਤਾ ਲੱਗ ਸਕੇ ਸਾਰੇ ਰੇਟਾਂ ਵਗੈਰਾ ਦਾ। ਤੇ ਧੰਨਵਾਦ ਵੀਰੇ, ਧੰਨਵਾਦ।